ਜ਼ਿਲ੍ਹਾ ਕਪੂਰਥਲਾ ਦੇ ਲਗਭਗ 123 ਪਿੰਡ ਹੜ੍ਹਾਂ ਦੀ ਮਾਰ ਹੇਠ ਹਨ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਪਿੰਡਾਂ ਦੀ ਗਿਣਤੀ SultanpurLodhi ਇਲਾਕੇ ਦੀ ਹੈ। ਜ਼ਿਲ੍ਹੇ ਵਿੱਚ ਲਗਭਗ 5728 ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹਨ ਅਤੇ 1428 ਲੋਕਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾ ਚੁੱਕਿਆ ਹੈ। ਜ਼ਿਲ੍ਹੇ 'ਚ ਚਾਰ ਰਾਹਤ ਕੈਂਪ ਸਥਾਪਿਤ ਕੀਤੇ ਗਏ ਨੇ, ਜਦ ਕਿ ਸਰਕਾਰੀ ਅੰਕੜਿਆਂ ਅਨੁਸਾਰ 14,934 ਹੈਕਟੇਅਰ 'ਚ ਲੱਗੀਆਂ ਫਸਲਾਂ ਵੀ ਬਰਬਾਦ ਹੋ ਚੁੱਕੀਆਂ ਨੇ। ਇਸ ਵਿਚਾਲੇ ਇੱਕ ਅਜਿਹੇ ਇਲਾਕੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਦਰਿਆ ਬਿਆਸ ਅਤੇ ਦਰਿਆ ਸਤਲੁਜ ਦੀ ਦੋਹਰੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ SultanpurLodhi ਦੇ ਆਖਰੀ ਪਿੰਡ ਮੰਡ ਇੰਦਰਪੁਰ ਦੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਦੱਸ ਦਈਏ ਕਿ ਪਹਿਲਾਂ ਪਿੰਡ ਆਲੀ ਕਲਾਂ ਤੋਂ ਆਰਜੀ ਬੰਦ ਟੁੱਟਣ ਤੋਂ ਬਾਅਦ ਇੱਥੇ ਫਸਲਾਂ 'ਚ ਪਾਣੀ ਭਰ ਗਿਆ ਸੀ, ਪਰ ਹੁਣ ਸਤਲੁਜ ਦਰਿਆ ਦਾ ਇੱਕ ਹੋਰ ਬੰਨ੍ਹ ਟੁੱਟਣ ਤੋਂ ਬਾਅਦ ਇਸ ਇਲਾਕੇ ਨੂੰ ਦੋਹਰੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ ਤੇ ਜਨਜੀਵਨ ਇੱਕ ਹਿਸਾਬ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਪਿਆ।
ਤੁਹਾਡਾ ਤੇ ਕੀ ਤੁਹਾਡੇ ਇਲਾਕੇ?
ਮੇਰਾ ਜੀ ਗੁਰਨਾਮ ਸਿੰਘ, ਮੰਡ ਇੰਦਰਪੁਰਾ, ਜ਼ਿਲ੍ਹਾ ਕਪੂਰਥਲਾ, SultanpurLodhi ਤਹਿਸੀਲ ਆ।
ਕੀ ਹਾਲਾਤ ਨੇ ਤੁਹਾਡੇ ਇਲਾਕੇ?
ਹਾਲਾਤ ਸਾਡੇ ਬਹੁਤ ਮਾੜੇ ਆ ਜੀ। ਸਾਡੇ ਹਾਲਾਤ ਤੇ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਵੀ ਆਇਆ ਤੇ ਗੱਲਾਂ ਬਾਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ।
ਸੂਰਤ ਹਾਲ ਅਸੀਂ ਦੇਖ ਰਹੇ ਹਾਂ ਇਸ ਇਲਾਕੇ ਦੀ, ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਹੈ। ਕਿੰਨਾ ਕੁ ਅੰਕੜਾ ਤੁਹਾਨੂੰ ਲੱਗਦਾ ਹੈ ਇਸ ਇਲਾਕੇ ਦਾ?
ਇਸ ਇਲਾਕੇ ਦਾ ਤੇ ਜੀ 100% ਹੀ, ਆਹ ਕੈਮਰਾ ਘੁਮਾ ਕੇ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਝ। ਇਹ ਕੋਈ ਬਾਹਰਲੀ ਸੰਸਥਾ ਪਏ ਤੇ ਸਾਡੀ ਕੋਈ ਬਾਂਹ ਫੜ ਸਕਦੀ ਆ। ਸਰਕਾਰ ਤੇ ਅਜੇ ਤੱਕ ਜੀ ਆਉਂਦੇ ਆ, ਚਲੇ ਜਾਂਦੇ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂਗਾ ਕੋਈ।
2023 ਦੇ ਵਿੱਚ ਵੀ ਨੁਕਸਾਨ ਹੋਇਆ?
ਉਦੋਂ ਹੀ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ, ਸਰਕਾਰ ਨੇ ਨਹੀਂ ਬਾਂਹ ਫੜੀ।
ਸਮਾਜ ਸੇਵੀ ਸੰਸਥਾ ਆਉਂਦੀ ਕੋਈ ਅੱਗੇ?
ਨਾ, ਹੁਣ ਆਵੇ ਤੇ ਸਾਡੀ ਜਦ ਬਾਂਹ ਫੜੇ, ਫੇਰ ਸਾਡਾ ਕੋਈ ਮਸਲਾ ਹੱਲ ਹੋ ਸਕਦਾ।
ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਹੈ?
ਮੁਸ਼ਕਲ ਇੱਥੇ ਆ ਰਹੀ, ਇੱਕ ਤਾਂ ਮੈਡੀਕਲ ਹੈ ਨਹੀਂਗਾ ਡੰਗਰਾਂ, ਡੰਗਰ ਬੜੇ ਚਾਰੇ ਖਣੋਂ ਤੰਗ ਆ। ਇੱਕ ਪ੍ਰਾਈਵੇਟ ਜਿਹੜੇ ਸਕੂਲ ਆ, ਉਹ ਪਰੇਸ਼ਾਨ ਕਰਦੇ ਆ। ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ, ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ, ਸੜਕ ਦਿੱਤੀ ਜਾਵੇ। ਹਰ ਇਲਾਕਾ ਫੇਰ ਇਹ ਮਾੜਾ ਸਾ ਸੁਖਰੂ ਹੋ ਸਕਦਾ। ਫੇਰ ਇਹ ਬਾਹਰ
ਹੜ੍ਹਾਂ ਦੇ ਨਾਲ ਕੀ ਸਮੱਸਿਆ ਹੈ?
ਹੜ੍ਹਾਂ ਦੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਂਦਾ, ਉਹ ਮਰ ਜਾਂਦਾ ਤੇ ਬਸ ਜ਼ੀਰੋ ਹੋ ਜੀਦਾ, ਕੋਈ ਪੱਲੇ ਕੱਖ ਨਹੀਂ ਰਹਿੰਦਾ।
ਪ੍ਰਾਈਵੇਟ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ, ਕੀ ਕਹਿ ਰਹੇ ਨੇ ਉਹ?
ਉਹ ਅਜੇ ਕਹਿ ਤਾਂ ਰਹੇ ਨਹੀਂਗੇ, ਬਾਕੀ ਉਹਨਾਂ ਕਹਿਣਾ ਹੈਗਾ। ਉਹਨਾਂ 23 ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ। ਉਹਨਾਂ ਆਖਿਆ ਬੱਚੇ ਜਾਂ ਬੱਚੇ ਢਾਹ ਲਓ ਤੇ ਜਾਂ ਫੀਸਾਂ ਤਾਰੋ, ਬਸ ਗੱਲਾਂ ਦੋ ਆ। ਤੇ ਹਾਰ ਕੇ ਫਿਰ ਬੱਚਿਆਂ ਦੀ ਖਾਤਰ ਸਾਨੂੰ ਭਾਵੇਂ ਵਿਆਜੀ ਫੜ ਕੇ ਦੇਣੇ ਪਏ ਆ, ਆਹ ਤਾਰੇ ਆ ਤੇ ਬੱਚੇ ਬਣਾਉਣੇ ਬਣਾਉਣੇ ਆ, ਭਾਵੇਂ ਕੁਛ ਵੀ ਨੁਕਸਾਨ ਦਾ ਹੋ ਜੇ।
ਹੋਰ ਕੀ ਮੰਗ ਕਰਨੀ ਚਾਹੁੰਦੇ ਹੋ?
ਹੋਰ ਅਸੀਂ ਮੰਗ ਕਰਨੀ ਚਾਹੁੰਦੇ ਆ ਵੀ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ, ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ, ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਆ ਜੀ। ਤੇ ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ। ਬਟ ਇੰਨਾ ਹੈਗਾ, ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ, ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕੇ ਹੈਡ ਵਾਲਾ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰਾ, ਨਾ ਕੋਈ ਸਹੂਲਤ, ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਇੱਥੇ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ?
ਹਾਂਜੀ ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ, ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ 26 ਅਗਸਤ ਨੂੰ ਇਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ ਬੰਨ ਹੁਣ ਇਧਰੋਂ ਅੱਜ ਟੁੱਟ ਗਿਆ ਵਾ।
ਸਤਲੁਜ ਬਿਆਸ ਦੋਵਾਂ ਦੀ ਮਾਰ?
ਹਾਂਜੀ ਹਾਂਜੀ, ਸਤਲੁਜ ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ ਤੋਂ ਟੁੱਟਿਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਬਾਹਲੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ, ਬਿਲਕੁਲ।